ਗਰੇਵਾਲ ਸਾਹਿਬ, ਅੱਜ ਇਜਲਾਸ ਸੱਦਿਆ ਗਿਆ ਸੁਲਤਾਨਪੁਰ ਲੋਧੀ ਦੀ ਘਟਨਾ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਥਰੂ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਜਿਹੜਾ ਜਨਰਲ ਇਜਲਾਸ ਹੈ, ਇਹ ਇੱਕ ਬੜੀ ਵੱਡੀ ਇੱਕ ਜਗ੍ਹਾ ਰੱਖਦਾ, ਇਹਦੀ ਬੜੀ ਅਹਿਮੀਅਤ ਹੁੰਦੀ ਹੈ। ਜਨਰਲ ਇਜਲਾਸ ਵਿੱਚ ਪਾਸ ਹੋਇਆ ਮਤਾ ਜਿਹੜਾ ਉਹ ਰਾਸ਼ਟਰਪਤੀ ਤੱਕ ਅਸਰ ਕਰਦਾ, ਉਹ ਕਿਉਂਕਿ ਇਹ ਇੱਕ ਚੁਣੀ ਹੋਈ ਬਾਡੀ ਆ, ਭਾਵੇਂ ਕਿ ਅੱਜ ਰਾਜਨੀਤੀ ਦੇ ਮਾਰ ਹੇਠ ਆਈ ਹੋਈ ਆ ਤੇ ਬਹੁਤ ਸਾਰੇ ਅਵਰੋਧ ਜਿਹੜੇ ਆ ਚੱਲ ਰਹੇ ਨੇ, ਪਰ ਕਿਉਂਕਿ ਇਹ ਇੱਕ ਚੁਣੀ ਹੋਈ ਸੰਸਥਾ ਤੇ ਦੇਸ਼ ਦੀ ਜਿਹੜੀ ਇੱਕ ਐਕਟ ਦੇ ਅਧੀਨ ਕੰਮ ਕਰਦੀ ਆ, ਤੋ ਉਹਦਾ ਜਿਹੜਾ ਜਨਰਲ ਇਜਲਾਸ ਆ ਤੇ ਜਨਰਲ ਇਜਲਾਸ ਜਿਹੜਾ ਕੋਈ ਫੈਸਲਾ ਜਿਹੜਾ ਹੋਣਾ, ਉਹ ਆਪਣੇ ਆਪ ਦੇ ਵਿੱਚ ਬੜੀ ਅਹਿਮੀਅਤ ਰੱਖਦਾ। ਭਾਵੇਂ ਇੱਥੇ ਮੌਜੂਦਾ ਸਮੇਂ ਦੀਆਂ ਸਰਕਾਰਾਂ ਆਪਣੇ ਆਪ ਨੂੰ ਵੱਡੇ ਦਮਗਜੇ ਮਾਰਨ। ਪਿਛਲੇ ਦਿਨਾਂ ਵਿੱਚ ਪੰਜਾਬ ਦੀ ਸਰਕਾਰ ਨੇ ਇੱਕ ਭੁਲੇਖਾ ਮਤਲਬ ਖਾਧਾ ਸੀ ਕਿ ਇਸ ਐਕਟ ਦੇ ਵਿੱਚ ਸੋਧ ਕਰਨ ਦੇ ਲਈ ਆਪਣੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਲੈ ਕੇ ਆਂਦਾ ਸੀ, ਜਦੋਂ ਕਿ ਆਪਣੇ ਆਪ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਜਨਰਲ ਇਜਲਾਸ ਨੇ ਉਸ ਦੇ ਮਤੇ ਨੂੰ ਪੂਰਨ ਤੌਰ ਤੇ ਰੱਦ ਕਰ ਦਿੱਤਾ ਸੀ। ਉਹ ਅੱਜ ਵੀ ਉਹ ਜਿਹੜਾ ਵਾ ਉਹ ਕਿਤੇ ਸਿਰੇ ਚੜ੍ਹਦਾ ਦਿਖਾਈ ਨਹੀਂ ਦਿੰਦਾ। ਉਹ ਅੱਜ ਵੀ ਜਿਹੜੀ ਹੈ ਇਸ ਕਿਨਾ ਗੁਰੂਆਂ ਪੀਰਾਂ ਦੀ ਧਰਤੀ ਤੇ ਕਿਸੇ ਵੀ ਤਰ੍ਹਾਂ ਗੁਰੂ ਸਾਹਿਬ ਦੀ ਜਾਂ ਗੁਰਧਾਮਾਂ ਦੀ ਜਿਹੜੀ ਪਵਿੱਤਰਤਾ ਭੰਗ ਕਰਨਾ, ਇਹ ਵੱਡੇ ਤੋਂ ਵੱਡਾ ਜ਼ੁਲਮ ਹੈ, ਜੁਰਮ ਹੈ। ਤੇ ਜੇ ਜੇ ਕਾਂਗਰਸ ਨੇ ਇਹ ਗੱਲ ਕੀਤਾ ਸੀ ਤੇ ਉਹਨਾਂ ਨੇ ਉਹਦਾ ਫਲ ਵੀ ਪਾਇਆ। ਸੋ ਅਸੀਂ ਤਾਂ ਇਹ ਗੱਲ ਕਰਦੇ ਹਾਂ ਕਿ ਅਸੀਂ ਬਹੁਤ ਵਾਰ ਸਰਕਾਰ ਨੂੰ ਵੀ ਇਹ ਗੱਲ ਚਿੱਠੀ ਚਿੱਠੀ ਪੱਤਰ ਵੀ ਲਿਖਿਆ, ਉਸ ਤੋਂ ਬਾਅਦ ਇੱਕ ਜਾਂਚ ਕਮੇਟੀ ਬਣਾਈ ਸੁਲਤਾਨਪੁਰ ਸਾਹਿਬ ਦੇ ਮਸਲੇ ਨੂੰ ਲੈ ਕੇ ਕਿ ਤੁਹਾਨੂੰ ਐਡੀ ਕਿੱਡੀ ਕੁ ਲੋੜ ਪੈ ਗਈ ਸੀ ਕਿ ਸਵੇਰੇ ਚਾਰ ਵਜੇ ਜਾ ਕੇ ਤੁਸੀਂ ਠਾਹ ਠੂ ਕਰਦੇ ਹੋ, ਗੋਲੀਆਂ ਚਲਾਉਂਦੇ ਹੋ, ਉਹਨਾਂ ਦਾ ਵਿਚਾਰਾ ਦਾ ਘੋੜਾ ਮਰ ਗਿਆ, ਪੁਲਿਸ ਵਾਲਿਆਂ ਦਾ ਇੱਕ ਹੋਮਗਾਰਡੀਆ ਮਰ ਗਿਆ, ਤੇ ਜਿਹੜਾ ਉਹਦੇ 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 ਵਿਚਾਰੇ ਦੇ ਬੱਚੇ ਆ, ਉਹ ਸਾਡੀ ਉਹਦੇ ਨਾਲ ਹਮਦਰਦੀ ਆ, ਤੇ ਕਿਉਂ ਮਰ ਗਿਆ, ਕਿਉਂ, ਕਿਹਨੇ ਉਹ ਗੋਲੀ ਚਲਾਉਣ ਦਾ ਹੁਕਮ ਦਿੱਤਾ? ਤੇ ਉੱਥੇ ਅੱਜ ਤੱਕ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਬਣਦਾ ਫਰਜ਼ ਅਦਾ ਕਰ ਰਹੀ ਹੈ। ਉੱਥੇ ਅਸੀਂ ਧਰਨਾ ਦੇ ਕੇ ਇਸ ਗੱਲ ਦਾ ਵਿਰੋਧ ਕਰ ਰਹੇ ਹਾਂ। ਸੋ ਉਸ ਦੇ ਲਈ ਅੱਜ ਜਨਰਲ ਇਜਲਾਸ ਜਿਹੜਾ ਬੁਲਾਇਆ ਗਿਆ, ਸੋ ਉਸ ਦੇ ਵਿੱਚ ਵੱਡੇ ਫੈਸਲੇ ਹੋਣਗੇ। ਉਹਦੇ ਨਾਲ ਦੀ ਨਾਲ ਜਿਹੜਾ ਕਿ ਅਸੀਂ ਇਹ ਕਹਿ ਲਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੰਦੀ ਸਿੰਘਾਂ ਦੇ ਲਈ ਵੱਡੀ ਲੜਾਈ ਲੜ ਰਹੀ ਆ, ਉਸ ਨੂੰ ਬਾਰ-ਬਾਰ ਸੈਂਟਰ ਸਰਕਾਰ ਤਾਰਪੀਡੋ ਕਰਦੀ ਆ। ਸਾਡਾ ਦੇਸ਼ ਦਾ ਗ੍ਰਹਿ ਮੰਤਰੀ ਬੜੇ ਵੱਖਰੇ ਢੰਗ ਨਾਲ ਇਸ ਦਾ ਜਵਾਬ ਵੀ ਦਿੰਦਾ, ਪਰ ਲੋਕਾਂ ਦੇ, ਸਿੱਖਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਵੱਡਾ ਭਾਰੀ ਤੇ ਰੋਸ ਆ, ਸੋ ਉਹਦੇ ਬਾਰੇ ਵੀ ਜਿਹੜੀਆਂ ਵਿਚਾਰਾਂ ਹੋਣਗੀਆਂ।
SGPC ਵੱਲੋਂ ਆਪਣੀ ਇੱਕ ਰਿਪੋਰਟ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਗਈ ਸੀ। ਉਸ ਰਿਪੋਰਟ ਦੇ ਵਿੱਚ ਸ਼ੱਕ ਜ਼ਾਹਿਰ ਕੀਤਾ ਬਾਈ ਬਲਬੀਰ ਸਿੰਘ ਹੋਰਾਂ ਨੇ, ਕਹਿੰਦੇ ਕਿ ਜਿਹੜੀ ਸਿੱਟ ਦੁਬਾਰਾ ਬਣਾਈ ਜਾਵੇ ਜਾਂ ਜਾਂਚ ਦੁਬਾਰਾ।
ਦੇਖੋ, ਅਹ ਬਾਬਾ ਬਲਵੀਰ ਸਿੰਘ ਜੀ ਸਤਿਕਾਰਯੋਗ ਨੇ, ਜੇ ਉਹਨਾਂ ਨੇ ਆਪਣੇ ਮਨ ਵਿੱਚ ਕੋਈ ਖਿਆਲ ਹੈ ਤੇ ਉਹ ਦੱਸ ਸਕਦੇ ਆ, ਉਸ ਦੀ ਉਹਦੀ ਇਨਕੁਆਇਰੀ ਦੁਬਾਰਾ ਕਰਾਈ ਜਾਵੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਅਕਾਲ ਤਖਤ ਸਾਹਿਬ ਜੇ ਇਸ ਗੱਲ ਦੀ ਦੁਬਾਰਾ ਇਨਕੁਆਇਰੀ ਕਰਾਉਂਦਾ ਤੇ ਕੋਈ ਗੱਲ ਨਹੀਂ। ਸਾਨੂੰ ਤਾਂ ਜਿਹੜੀ ਪਹਿਲਾਂ ਇਨਕੁਆਇਰੀ ਹੋਈ ਆ, ਉਹ ਬਹੁਤ ਚੰਗੇ ਮੈਂਬਰ ਆ, ਉਹਨਾਂ ਨੇ ਸਾਰਿਆਂ ਨੂੰ ਗੱਲ ਕੀਤੀ ਆ, ਉੱਥੋਂ ਦੇ ਹਾਲਾਤ, ਉੱਥੋਂ ਦੇ ਜਿਹੜੇ ਮੀਡੀਆ ਨਾਲ ਸੰਬੰਧਿਤ ਜਿਹੜੇ ਅਫੈਕਟਡ ਹੋਏ ਨੇ ਤੇ ਉੱਥੋਂ ਦੇ ਚਸ਼ਮਦੀਦ ਆ, ਉਹਨਾਂ ਸਾਰਿਆਂ ਨੇ ਬੈਠ ਕੇ ਇਹ ਜਿਹੜੀ ਆ ਇਹ ਜਿਹੜੀ ਮੱਤ ਦਿੱਤੀ ਆ। ਹਾਂ, ਸਰਕਾਰੀ ਪੱਖ ਨੇ ਕਿਸੇ ਵੀ ਤਰ੍ਹਾਂ ਉਹਦੇ ਵਿੱਚ ਕੋਈ ਟਿੱਪਣੀ ਨਹੀਂ ਕੀਤੀ ਗਈ। ਇਹ ਰਿਪੋਰਟ ਜਿਹੜੀ ਆ, ਉਹ ਬਾਬਾ ਜੀ ਜੇ ਕਹਿੰਦੇ ਆ ਅਕਾਲ ਤਖਤ ਸਾਹਿਬ ਉਸ ਤੇ ਮੁੜ ਵਿਚਾਰ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਸਵਾਲ ਹਾਲੇ ਵੀ ਉਦਾਂ ਹੀ ਖੜਾ ਉਦਾਂ ਹੀ ਖੜਾ ਕਿ ਕੋਈ ਉੱਥੇ ਰੌਲਾ ਨਹੀਂ, ਕੋਈ ਉੱਥੇ ਲੜਾਈ ਨਹੀਂ, ਕੋਈ ਵਿਵਾਦ ਨਹੀਂ, ਕੋਈ ਮਾਰਾਮਾਰੀ ਨਹੀਂ। ਸਵੇਰੇ ਜਾ ਕੇ ਚਾਰ ਵਜੇ ਕਿਸ ਅਧਿ- ਅਧਿਕਾਰ ਤੇ ਕਿਸ ਮਾਮਲੇ ਨੂੰ ਲੈ ਕੇ, ਕਿਸ ਇਹ ਕੀ ਨਾ ਮਸਲੇ ਨੂੰ ਲੈ ਕੇ ਸਵੇਰੇ ਚਾਰ ਵਜੇ ਜਿਹੜੀ ਆ ਪੁਲਿਸ ਧਾੜਵੀ ਬਣ ਕੇ ਗੁਰਦੁਆਰਾ ਸੁਲਤਾਨਪੁਰ ਸਾਹਿਬ ਦੇ ਨਾਲ ਜਿਹੜਾ ਅਹ, ਉੱਥੇ ਜਿਹੜੀ ਆ ਉਹ ਜਾਂਦੀ ਆ। ਇਹ ਵੱਡਾ ਮਸਲਾ ਸਿੱਖਾਂ ਵਾਸਤੇ ਬਹੁਤਾ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਬਣਦੀ ਆ ਕਿ ਉਹ ਇਸ ਮਾਮਲੇ ਨੂੰ ਲੈ ਕੇ ਜਵਾਬਦੇਹੀ ਵੀ ਲਏਗੀ ਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਵੀ ਚਾਰਾ ਕਰੇਗੀ।